ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਤਪਾਲ ਸਿੰਘ ਬੱਬੂ ਤੇ ਆਪਾਂ ਬਲਵਿੰਦਰ ਘੁਮਾਣ ਕੋਲੇ ਖੜੇ ਆ, ਬਾਈ ਕੋਲੇ ਸਾਰੀ ਗੱਲਬਾਤ ਕਰਾਂ ਕਿੰਨੇ ਟਰੈਕਟਰ ਨੇ ਤੇ ਵੀਡੀਓ 'ਚ ਬਣ ਜਾਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਬਾਬੂ ਵੀਰੇ?
ਠੀਕ ਹੈ ਬਾਈ ਜੀ, ਬੜੇ ਟਾਈਮ ਬਾਅਦ ਮਿਲੇ ਨੇ।
ਬਹੁਤ ਵਧੀਆ ਵੀਰੇ ਜੀ, ਆਇਆਂ ਨੂੰ ਤੁਹਾਨੂੰ। ਤੁਸੀਂ ਨਹੀਂ ਭਰਾ ਦਰਸ਼ਨ ਦਿੰਦੇ।
ਵਾਹ ਵਾਹ ਅੱਛਾ ਜੀ, ਹਾਂਜੀ ਹਾਂਜੀ।
ਹੋਰ ਠੀਕ ਹੋ? ਹੋਰ ਹੁਕਮ ਆ?
ਤੇ ਕਿੰਨੇ ਟਰੈਕਟਰ ਲੈ ਕੇ ਬਾਈ ਅੱਜ?
ਚਾਰ ਟਰੈਕਟਰ ਲੈ ਕੇ ਆਂਦੇ ਆ ਬਾਈ ਅੱਜ ਤਾਂ।
ਠੀਕ ਹੈ ਜੀ।
ਤੇ ਇੱਕ ਬੇਨਤੀ ਹੈ ਹੱਥ ਬੰਨ੍ਹ ਕੇ ਸਾਰੇ ਭਰਾਵਾਂ ਨੂੰ, ਨਾਲੇ ਤੁਹਾਨੂੰ ਵੀਰੇ ਜੀ ਆਇਆਂ ਨੂੰ, ਵੀ ਆਪਾਂ ਨਾ ਇੱਕ ਸਕੀਮ ਸ਼ੁਰੂ ਕੀਤੀ ਆ। ਮੇਰਾ ਵੀ ਤੁਹਾਨੂੰ ਪਤਾ ਪੇਜ ਚੱਲਦਾ ਘੁਮਾਣ ਟਰੈਕਟਰ ਦੇ ਨਾਂ ਤੇ।
ਹਾਂਜੀ
ਸਕੀਮ ਸ਼ੁਰੂ ਕੀਤੀ ਆ ਮੈਂ ਇੱਕ, ਮੈਂ ਆਪਣਾ WhatsApp number ਦੇਣਾ, ਉਹਦੇ ਵਿੱਚ ਨਾਲੇ ਤਾਂ ਗਰੁੱਪ ਬਣਾਉਂਗਾ, ਨਾਲੇ ਕਿਸੇ ਵੀ ਟਰੈਕ ਭਰਾ ਨੇ, ਕੋਈ ਕਿਸਾਨ ਭਰਾ ਨੇ ਟਰੈਕਟਰ ਵੇਚਣਾ ਹੋਵੇ, ਕੋਈ ਹੋਰ ਮਸ਼ੀਨਰੀ ਵੇਚਣੀ ਹੋਵੇ, ਕੋਈ ਖਰੀਦਣੀ ਹੋਵੇ, ਬਿਨਾਂ ਕਮਿਸ਼ਨ ਤੋਂ ਸਿਰਫ ਦੋ ਮਹੀਨੇ, ਕੋਈ ਕਮਿਸ਼ਨ ਨਹੀਂ, ਕੁਛ ਨਹੀਂ, ਸਿੱਧਾ ਮਾਲਕ ਦਾ।
ਹਾਂਜੀ, ਠੀਕ ਹੈ, ਦੋ ਮਹੀਨੇ ਜੀ।
ਹਾਂ, ਜੇ ਕਿਸੇ ਨੇ ਚੀਜ਼ ਵੇਚਣੀ ਹੈ ਤਾਂ ਵੀ ਖਰੀਦਣ ਵਾਲੇ ਨੂੰ ਨੰਬਰ ਦੇਵਾਂਗੇ, ਜੇ ਕਿਸੇ ਨੇ ਖਰੀਦਣੀ ਹੈ ਤਾਂ ਵੇਚਣ ਵਾਲੇ ਨੂੰ ਨੰਬਰ ਦੇਵਾਂਗੇ। ਆਪਾਂ ਸਿੱਧਾ ਉਹਨਾਂ ਟਾਈ ਅਪ ਕਰਾ ਕੇ ਸਿੱਧੇ ਸੌਦਾ ਕਰਾ ਦਾਂਗੇ ਆਪਣੇ WhatsApp number ਤੋਂ।
ਠੀਕ
ਆਪਣੇ ਤੋਂ ਮੋਬਾਈਲ ਆਪਣਾ WhatsApp number ਹੈਗਾ ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ।
ਠੀਕ ਹੈ ਜੀ। ਬਾਹਠ ਹਜ਼ਾਰ।
ਘੁਮਾਣ ਟਰੈਕਟਰ ਦੇ ਪੇਜ ਤੇ ਵੀ ਆਪਣਾ ਨੰਬਰ ਚੱਲਦਾ ਹੈਗਾ ਗਾ, ਉੱਥੇ ਭਰਾ ਜਾ ਕੇ ਫੋਲੋ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਆਪਦਾ ਜਿਹੜਾ ਆਪਣਾ ਲਾਹਾ ਲੈ ਸਕਦੇ ਹੋ ਤੁਸੀਂ। ਆਪਾਂ ਇੰਨੀ ਕੁ ਸੇਵਾ ਕਰ ਸਕਦੇ ਹਾਂ।
ਠੀਕ ਹੈ, ਸਿਰਫ ਜੀ ਦੋ ਮਹੀਨੇ ਲਈ ਹੈਗਾ। ਠੀਕ ਹੈ ਜੀ। ਤੇ ਬਾਕੀ ਸਕਰੀਨ ਉੱਪਰ ਨੰਬਰ ਹੈਗਾ ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰ ਸਕਦੇ ਹੋ।
ਅੱਗੇ ਜਿਉਂਦੇ ਰਹੇ ਤਾਂ ਫੇਰ ਦੇਖਾਂਗੇ। ਹਾਂ, ਆਪ ਟਰੈਕਟਰ ਇੱਕ ਤਾਂ ਆਈ ਆਪਣੇ ਕੋਲੇ ਅੱਠ ਸੌ ਪਚਵੰਜਾ ਵੀਹ ਮਾਡਲ ਆ ਬਈ ਜੀ।
ਤੇ ਕਿਹੜੇ ਟਰੈਕਟਰ ਤੋਂ ਸਟਾਰਟ ਕਰਾਂਗੇ? ਲੈ ਵੀ ਅੱਠ ਸੌ ਪਚਵੰਜਾ ਵੀਹ ਮਾਡਲ ਹੈਗਾ, ਰਿਵਰਸ ਪੀਟੀਓ ਹੈਗਾ, ਦੇਗੀ ਚੁੱਲ੍ਹੇ ਵਾਲਾ ਹੈਗਾ।
ਹਾਂ, ਗਿਆਰਾਂ ਸੌ ਘੰਟਾ ਚੱਲਿਆ ਹੋਇਆ ਬਈ। ਇਹ ਤਾਂ ਕਣੀ ਇਹਦਾ ਕਰਕੇ ਨਾ ਅੱਜ ਹੋ ਗਿਆ।
ਠੀਕ ਹੈ, ਅੱਜ ਮੀਂਹ ਪੈ ਗਿਆ ਤਾਂ ਕਰਕੇ।
ਹਾਂ,
ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ, ਅੱਸੀ ਤੋਂ ਪਚਾਸੀ ਪੈਸੇ ਪਏ ਨੇ ਪਲੱਸ।
ਟਾਇਰ ਬਾਈ ਜੀ ਅੱਸੀ ਪੈਸੇ ਟਾਇਰ ਪਏ ਨੇ ਨਾਲ ਦੇ। ਹਾਂ, ਗਿਆਰਾਂ ਸੌ ਘੰਟਾ ਚੱਲਿਆ ਟਰੈਕਟਰ, ਜਮਾਂ ਨਵਾਂ ਟਰੈਕਟਰ ਹੈ ਵੀਰੇ।
ਠੀਕ ਹੈ ਜੀ। ਜੇ ਟੇਪ ਵਗੈਰਾ ਦੀ ਗੱਲ ਕਰੀਏ ਬਾਈ ਜੀ, ਸ਼ੌਂਕ ਨੂੰ।
ਉਹ ਤਾਂ ਸ਼ੌਕ ਨੂੰ ਪਹਿਲਾਂ ਦੀ ਲੱਗੀ ਹੋਈ, ਆਪਾਂ ਵੀ ਟਰੈਕਟਰ ਐਵੇਂ ਹੀ ਆਇਆ ਸੀ ਗਾਂ ਤੋਂ, ਕੰਪਨੀ ਚ ਕੱਟਿਆ ਸੀ, ਕੰਪਨੀ ਤੋਂ ਆਪਾਂ ਲਿਆਂਦਾ ਸੀ।
ਠੀਕ ਹੈ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਬਾਈ, ਪੂਰਾ ਕੋਕਾ ਪੀਸ ਪਿਆ। ਤੇ ਪੰਜਾਬ ਨੰਬਰ ਕਿ ਹਰਿਆਣਾ ਬਾਈ ਜੀ?
ਨਹੀਂ, ਨੰਬਰ ਹਰਿਆਣਾ ਵੀਰੇ ਦੀ ਐਨਓਸੀ ਮਿਲ ਜੂ।
ਠੀਕ ਹੈ ਜੀ, ਹਰਿਆਣਾ ਨੰਬਰ ਹੈਗਾ, ਐਨਓਸੀ ਮਿਲ ਜੂਗੀ ਹੱਥੋਂ ਹੱਥ ਹੈਗਾ।
ਹਾਂਜੀ,
ਤੇ ਕਾਗਜ਼ ਪੱਤਰਾਂ ਦੀ ਗਾਰੰਟੀ ਤੇ ਬਾਈ ਜੀ?
ਫੁੱਲ ਵੀਰੇ, ਪੂਰੇ ਫੁੱਲ।
ਠੀਕ ਹੈ ਜੀ। ਵੀਹ ਮਾਡਲ ਹੈਗਾ ਤੇ ਕੀ ਡਿਮਾਂਡ ਹੈ ਜੀ?
ਇਹਦੀ ਸਾਢੇ ਛੇ ਲੱਖ ਰੁਪਏ ਜੀ।
ਸਾਢੇ ਛੇ ਲੱਖ ਰੁਪਏ। ਤੇ ਮਾਨਤਾਨ ਦੀ ਗੱਲ ਕਰੀਏ।
ਹਾਂਜੀ, ਮਾਨ ਤਾਂ ਮੌਕੇ ਤੇ ਕਰਦਾ ਜਿਵੇਂ ਕਹੋਗੇ ਤਾਂ।
ਠੀਕ ਹੈ ਜੀ। ਤੇ ਅਗਲਾ ਬਾਈ ਜੀ?
ਅੱਜ ਇੱਕ ਆ ਜੌਂਡੀਅਰ ਦਿਖਾਉਣਾ ਤੁਹਾਨੂੰ ਯਾਰ, ਸੋਲਾਂ ਮਾਡਲ ਟਰੈਕਟਰ ਹੈਗਾ, ਪੰਜ ਲੱਖ ਰੁਪਏ ਰੇਟ ਹੈ।
ਲੈ ਬਾਈ ਜੀ, ਤੇ ਪੰਜਾਹ ਪੰਜਾਹ ਦੇ।
ਟਰੈਕਟਰ ਦੇਖੋ ਤੁਸੀਂ, ਨਾਲ ਦੇ ਟਾਇਰ ਨੇ ਜਮਾ ਹੈ ਨਾ ਪੁਰਜਾ ਪੀਸ।
ਲੈ ਬਾਈ ਜੀ। ਤੇ ਬਾਕੀ ਐਮ ਆਰ ਪੀ ਤੇ ਨਿਗਾਹ ਮਰਵਾ ਜਸਪ੍ਰੀਤ ਅਗਲੇ।
ਨਹੀਂ, ਇਹ ਅਗਲੇ ਟਾਇਰ ਨਾਲ ਦੇ ਨਹੀਂ ਹੈਗੇ, ਪਿਛਲੇ ਟਾਇਰ ਨਾਲ ਦੇ, ਅਗਲੇ ਟਾਇਰ ਤਾਂ ਨਵੇਂ ਪਏ।
ਠੀਕ ਹੈ, ਪਿਛਲੇ। ਠੀਕ ਹੈ ਜੀ। ਸੋਲਾਂ ਮਾਡਲ ਹੈਗਾ, ਬੈਕ ਟਾਇਰ ਬਾਈ ਜੀ ਨਾਲ ਦੇ ਨੇ। ਤਕਰੀਬਨ ਕਿੰਨੇ ਘੰਟੇ ਚੱਲੂਗਾ ਬਾਈ ਜੀ ਇਹ ਲੱਗ ਜਾ?
ਇਹ ਚੱਲਿਆ ਹੋਊ ਸਾਰਾ ਹੀ ਮੇਰੇ ਖਿਆਲ ਚ ਪੰਦਰਾਂ ਸੌ ਘੰਟਾ।
ਪੰਦਰਾਂ ਕੁ ਸੌ ਘੰਟਾ ਓਰੀਜਨਲ ਚੱਲਿਆ ਕੰਪਨੀ ਰਿਕਾਰਡ। ਤੇ ਕੰਡੀਸ਼ਨ ਚੈੱਕ ਕਰ ਲਓ, ਬਠਿੰਡੇ ਦਾ ਨੰਬਰ ਆ। ਫਸਟ ਓਨਰ ਕਿ ਸੈਕੰਡ ਬਾਈ ਜੀ?
ਇਹ ਫਸਟ।
ਫਸਟ ਓਨਰ ਹੈਗਾ। ਤੇ ਕੀ ਡਿਮਾਂਡ ਹੈ ਜੀ ਇਹਦੀ?
ਹਾਂ, ਇਹਦੀ ਪੰਜ ਲੱਖ ਰੁਪਏ।
ਲੈ ਵੀ ਪੰਜ ਲੱਖ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਅਗਲਾ ਬਾਈ?
ਹਾਂ, ਅੱਗੇ ਅਰਜਨ।
ਲੈ ਵੀ ਅਗਲਾ ਹੈਗਾ ਅਰਜਨ।
ਹਾਂਜੀ, ਦੋ ਹਜ਼ਾਰ ਨੌ ਮਾਡਲ ਹੈ, ਮਗਰਲੇ ਟਾਇਰ ਅੱਸੀ ਪੈਸੇ ਵੀਰੇ।
ਚਲੋ ਬਾਈ ਜੀ।
ਇਹ ਟਰੈਕਟਰ ਅਜੇ ਆਪਣੇ ਕੋਲ ਪਰਸੋਂ ਹੀ ਆਇਆ, ਤਿਆਰ ਤੋਰ ਨਹੀਂ ਹਜੇ ਕਰਵਾਇਆ ਹੈਗਾ ਪੂਰਾ।
ਠੀਕ ਹੈ ਜੀ।
ਹਾਂ, ਫੇਰ ਤਾਂ ਵਧੀਆ ਛਤਰੀ ਛਤਰੀ ਕੱਪੜਾ ਲਾਉਣਾ ਦਿੱਤਾ ਹੋਇਆ ਹੈਗਾ, ਕੱਪੜਾ ਕੁਪੜਾ ਲਾ ਕੇ ਚੀਜ਼ ਹੋਰ ਬਣ ਜਾਂਦੀ ਹੈ ਨਾ, ਸਾਰਾ ਕੁਝ ਨਾਲ ਵੀਰੇ।
ਤੇ ਤਿਆਰ ਤੁਰ ਹੋ ਕੇ ਕੋਕਾ ਬਣ ਜਾਣਾ। ਠੀਕ ਹੈ ਜੀ। ਤੇ ਛਤਰੀ ਵੀ ਹੈਗੀ ਇਹਦੇ ਨਾਲ। ਠੀਕ ਹੈ ਜੀ।
ਹਾਂ, ਸੈਂਟਰ ਗੇਅਰ ਆ, ਪਾਵਰ ਸਟੀਅਰਿੰਗ ਹੈ ਵੀਰੇ।
ਤੇ ਸੈਂਟਰ ਗੇਅਰ ਵਾਲਾ ਹੈਗਾ ਬਾਈ ਜੀ, ਪਾਵਰ ਸਟੀਅਰਿੰਗ ਆ। ਤੇ
ਹਾਂਜੀ, ਇਹ ਹਰਿਆਣਾ ਨੰਬਰ ਹੈ, ਪਾਸਿੰਗ ਪਈ ਹੈ ਬਾਈ ਜੀ ਟਰੈਕਟਰ ਦੀ। ਇਹਦੀ ਨੰਬਰ ਅਗਲੇ ਨੂੰ ਜੇ ਕ- ਕਹੂਗਾ ਲਵਾ ਕੇ ਦੇ ਦਾਂਗੇ, ਜੇ ਅਗਲੇ ਨੇ ਐਨਓਸੀ ਲੈ ਕੇ ਨਾ ਕਰਾਉਣਾ ਹੋਇਆ ਤਾਂ ਤਾਂ ਵੀ ਕਰਵਾ ਦਾਂਗੇ।
ਠੀਕ ਹੈ, ਠੀਕ ਹੈ ਜੀ। ਨੌ ਮਾਡਲ ਨਾ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਲੋਨ ਹੋ ਜਾਊਗਾ ਜੀ ਇਹ ਤੇ?
ਇਹ ਤੇ ਨਹੀਂ ਲੋਨ ਹੋਣਾ ਵੀਰੇ।
ਠੀਕ ਹੈ ਜੀ।
ਹਾਂ ਹਾਂ, ਤਿੰਨ ਲੱਖ ਪੈਂਤੀ ਕੁ ਹਜ਼ਾਰ ਰੁਪਏ ਰੇਟ ਲਾਇਆ ਹੋਇਆ ਜੀ ਇਹਦਾ, ਦੇ ਦਾਂਗੇ ਆਪਾਂ ਤਿੰਨ ਪੰਦਰਾਂ ਪੰਦਰਾਂ ਦਾ।
ਬਾਰਾਂ ਮਾਡਲ ਤੋਂ ਉੱਪਰ ਉੱਪਰ ਹੋ ਜਾਂਦਾ ਗਾ। ਤੇ ਤਿੰਨ ਪੰਦਰਾਂ ਦਾ, ਵੀਹ ਹਜ਼ਾਰ ਰੁਪਏ ਦੀ ਛੂਟ ਹੈਗੀ।
ਹਾਂਜੀ ਹਾਂਜੀ।
ਤੇ ਅਗਲਾ ਬਾਈ ਜੀ?
ਅੱਗੇ ਬਾਈ ਜੀ ਆਪਣੇ ਕੋਲੇ ਆ ਪੰਜਾਬ ਨੰਬਰ ਦਾ ਹੈਗਾ ਗਾ ਈ ਪੀ ਆਈ ਸੱਠ।
ਇੱਕ ਸੱਠ ਵਾਲਾ ਜਾਂਦਾ, ਇੱਕ ਸੱਠ ਈ ਪੀ ਆਈ ਵਾਲਾ। ਪਿਛਲੇ ਬਾਈ ਜੀ ਵੀਡੀਓ 'ਚ ਬਾਈ ਕਹਿੰਦਾ ਸੀ ਕਿ ਸੱਠ ਈ ਪੀ ਵਾਲਾ ਚਾਹੀਦਾ ਗਾ ਸੁਪਰ ਮੈਕਸ।
ਪਿਛਲੇ ਟਾਇਰ ਨਾਲ ਦੇ ਹੀ ਨੇ ਟਰੈਕਟਰ ਦੇ।
ਠੀਕ ਹੈ, ਪਿਛਲੇ ਟਾਇਰ ਨਾਲ ਦੇਣਗੇ।
ਐਵੇਂ ਵਧੀਆ ਜੀ, ਵਧੀਆ ਬਹੁਤ।
ਤੇ ਕਿੰਨੇ ਕੁ ਪੈਸੇ ਪਏ ਹੋਣਗੇ ਬਾਈ ਜੀ?
ਹਾਂਜੀ, ਟਾਇਰ ਨਾਲ ਦੇ ਪਏ ਪਝੱਤਰ ਤੋਂ ਅੱਸੀ ਪੈਸੇ ਵੀਰੇ।
ਰੰਗ ਪੇਂਟ ਦਾ ਜੀ?
ਨਹੀਂ, ਓਰੀਜਨਲ ਹੈ ਵੀਰੇ ਹਲੇ ਤੱਕ, ਅਜੇ ਤੱਕ ਬੰਪਰ ਤੇ ਵੀ ਨਹੀਂ ਰੰਗ ਕਰਵਾਇਆ ਵੀਰੇ।
ਸਾਰਾ। ਠੀਕ ਹੈ, ਬੰਪਰ ਵੀ ਨਹੀਂ ਪੇਂਟ ਹੈਗਾ ਬਾਈ ਜੀ, ਸਾਰਾ ਓਰੀਜਨਲ ਹੈ ਤਕਰੀਬਨ ਬਾਈ ਜੀ।
ਹਾਂ
ਬੰਪਰ ਵੱਡੇ ਟਰੈਕਟਰਾਂ ਦੇ ਵੀ ਹੋ ਵੱਡੇ ਟਰੈਕਟਰਾਂ ਦੇ ਵੀ ਪੇਂਟ ਹੋ ਜਾਂਦੇ ਨੇਗੇ।
ਹਾਂ, ਬਠਿੰਡੇ ਦਾ ਨੰਬਰ।
ਠੀਕ ਹੈ ਜੀ, ਤੇਰਾਂ ਮਾਡਲ ਹੈ, ਨਾਲ ਦੇ ਟਾਇਰ।
ਮਗਰਾਟ ਮਰੋੜ ਸ਼ੀਸ਼ੇ ਵਰਗੇ ਆ, ਪਿੱਛੇ ਜਾ ਕੇ ਦਿਖਾ ਦੇ, ਜਮਾਂ ਨਵਾਂ ਹੀ ਪਿਆ ਜਮਾਂ।
ਠੀਕ ਹੈ, ਜਿਵੇਂ ਆਪਾਂ ਕਹਦੇ ਦੁੱਧ ਭਰ ਕੇ ਮਗਰਾਟ।
ਹਾਂ, ਇਹ ਨਾ ਸਟicker ਫਿੱਕੇ ਪਏ ਪਏ, ਸਟicker ਚੇਂਜ ਕਰਾਉਣ ਵਾਲੇ ਸੀ, ਇਹ ਟਾਈਮ ਨਹੀਂ ਲੱਗਿਆ।
ਤੇ ਬਾਕੀ ਸੀਟਾਂ।
ਦਿਖਾ ਦੇ ਬੇਸ਼ੱਕ ਸਟicker ਚੇਂਜ ਕਰਾਤੇ ਨਾ ਟਰੈਕਟਰ ਐ ਜਮਾਂ ਨਵਾਂ ਹੀ ਬਣ ਜੂ, ਕੋਕਾ ਵੀ ਸੀ ਬਣ ਜੂ। ਮਰਾਣਾ ਇਹ ਤਾਂ ਦੇਖ ਕੇ ਤੇ ਐਂ ਲੱਗਦਾ ਜਮਾਂ ਕਲਮ ਲੱਗੀ ਐ, ਨਵੇਂ ਪਏ ਜਮਾਂ।
ਠੀਕ ਹੈ ਜੀ। ਤੇ ਪੰਜਾਬ ਨੰਬਰ ਹੈ ਜੀ?
ਪੰਜਾਬ ਬਠਿੰਡੇ ਦਾ ਵੀਰੇ।
ਬਠਿੰਡੇ ਦਾ, ਪੀ ਬੀ ਤਿੰਨ, ਤੇਰਾਂ ਮਾਡਲ ਹੈ।
ਹਾਂਜੀ ਹਾਂਜੀ।
ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਸਵਾ ਚਾਰ ਲੱਖ ਰੁਪਏ ਡਿਮਾਂਡ ਹੈ ਜੀ, ਚਾਰ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ।
ਚਾਰ ਲੱਖ ਲੈ ਬਈ ਜੀ, ਪੱਚੀ ਹਜ਼ਾਰ ਰੁਪਏ ਦੀ ਛੂਟ ਹੈਗੀ। ਮਾਨਤਾਨ ਬਾਈ ਪੂਰਾ ਫੁੱਲ ਕਰਕੇ ਕਰੂਗਾ।
ਹਾਂ, ਇੱਕ ਚਾਰ ਸੌ ਪਚਾਸੀ ਹੈਗਾ ਗਾ ਆਪਣੇ ਕੋਲ ਸਤਾਰਾਂ ਮਾਡਲ, ਬਾਰਾਂ ਮਾਡਲ ਅੱਠ ਸੌ ਪਚਵੰਜਾ ਹੈਗਾ ਗਾ।
ਠੀਕ ਹੈ ਜੀ, ਠੀਕ ਹੈ ਜੀ,
ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸਿੱਧਾ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ।
ਠੀਕ ਹੈ। ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਨੇ ਜੀ ਆਪਣੇ ਕੋਲ ਲੱਗ
ਆਈ ਜਾਂਦੇ ਜਾਈ ਜਾਂਦੇ ਰੇਟ ਦਾ ਬਾਈ।
ਠੀਕ ਹੈ।
ਹਾਂ, ਕਿਤੇ ਹਾਂ, ਜਿਹੀ ਜੇ ਕੋਈ ਹੋਵੇ ਅੱਗੇ ਆਪਾਂ ਅੱਗੇ ਵੀ ਜਿਹੜਾ ਆਪਣੇ ਗਰੁੱਪ 'ਚ ਇਹੀ ਹੈ ਨਾ, ਜੇ ਆਪਣੇ ਕੋਲੇ ਨਹੀਂ ਹੈਗਾ ਕਿਸੇ ਭਰਾ ਦਾ, ਕੋਈ ਵਪਾਰੀ ਦਾ ਜਾਂ ਕਿਸੇ ਦਾ ਹੋਰ ਆਪਣੇ ਧਿਆਨ 'ਚ ਹੈ, ਅਗਲੇ ਨੂੰ ਆਪਾਂ ਟਰੈਕਟਰ ਦੱਸਾਂਗੇ ਲਾਜ਼ਮੀ।
ਤੇ ਬਾਕੀ ਡਿਮਾਂਡ ਤੇ ਵੀ ਟਰੈਕਟਰ ਕੋਈ ਖਰੀਦ ਸਕਦਾ। ਠੀਕ ਹੈ ਜੀ,
ਅਗਲਾ ਖੱਜਲ ਖੁਆਰੀ ਤੋਂ ਬਚੇ, ਅਗਲਾ ਸਿੱਧਾ ਜਾ ਕੇ ਬਿਨਾਂ ਕਮਿਸ਼ਨ ਤੋਂ ਸਿੱਧੀ ਚੀਜ਼ ਲੈ ਸਕੇ, ਉਹ ਦੇਖ ਕੇ ਅਗਲਾ ਪਾ ਸਕੇ।
ਠੀਕ ਹੈ ਜੀ, ਠੀਕ ਹੈ ਬਾਈ,
ਹਾਂ, ਅਗਲੇ ਸਿੱਧਾ ਨੰਬਰ ਦਾ। ਧੰਨਵਾਦ ਆ ਭਰਾ, ਤੁਸੀਂ ਜੀ ਆਇਆਂ ਨੂੰ, ਤੁਹਾਨੂੰ ਆਏ।
ਠੀਕ ਹੈ ਜੀ।
ਠੀਕ ਹੈ।
ਲਓ ਦੋਸਤੋ, ਅੱਜ ਜਿੰਨੇ ਵੀ ਟਰੈਕਟਰ ਦਿਖਾ ਰਹੇ ਹਾਂ, ਸਕਰੀਨ ਉੱਪਰ ਨੰਬਰ ਆ ਬਾਈ ਜੀ, ਕੰਟੈਕਟ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋਗੇ। ਤੇ ਪੰਜਾਹ ਪੰਜਾਹ ਡੀ Johndeere tractor ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਬੀ ਕੇ ਟੀ ਦੇ ਬੈਕ ਟਾਇਰ ਨੇਗੇ ਤੇ ਬੇਲਟ ਵਗੈਰਾ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਨੇਗੇ ਤੇ ਚੌਦਾਂ ਦੇ ਟਾਇਰਾਂ 'ਚ ਹੈਗਾ। ਜੇ ਗੱਲਬਾਤ ਕਰੀਏ ਬਾਈ ਜੀ, ਮਗਰਾਟਾਂ ਦੀ ਪੂਰਾ ਸਾਫ਼ ਹੈਗਾ ਤੇ ਟੇਪ ਵਗੈਰਾ ਵੀ ਬਾਈ ਕਹਿੰਦਾ ਸੌਂਕ ਨੂੰ ਕਰੀ ਹੋਈ ਆ। ਤੇ ਪਿਛਲੇ ਟਾਇਰ ਹੈਗੇ ਬਾਈ ਜੀ ਪਚੱਤਰ ਕੁ ਪੈਸੇ, ਫਰੰਟ ਟਾਇਰ ਹੈਗੇ ਪਚੱਤਰ ਅੱਸੀ ਪੈਸੇ। ਤੇਰਾਂ ਮਾਡਲ ਹੈਗਾ, ਚਾਰ ਲੱਖ ਤਰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਪੀ ਬੀ ਬਾਈ ਨੰਬਰ ਆ ਗਏ। ਕੰਡੀਸ਼ਨ ਦੇਖ ਲਓ ਬਾਈ ਜੀ, ਚੈੱਕ ਕਰ ਲਓ, ਓਕੇ ਰਿਪੋਰਟ ਚ ਹੈਗਾ, ਫੁੱਲ ਟੌਪ ਮਾਡਲ ਹੈਗਾ। ਤੇ ਅੱਗੇ ਹੈਗਾ ਬਾਈ ਜੀ ਸਾਈਡ ਗੇਅਰ ਚ ਸੋਨਾਲੀਕਾ ਡੀ I ਸੱਤ ਸੌ ਪੰਜਾਹ ਦਾ, ਪਾਵਰ ਸਟੀਅਰਿੰਗ ਚ, ਬੈਕ ਟਾਇਰ ਹੈਗੇ ਬਾਈ ਜੀ ਅੱਸੀ ਕੁ ਪੈਸੇ, ਫਰੰਟ ਟਾਇਰ ਵੀ ਹੈਗੇ ਬਾਈ ਜੀ ਪੈਂਹਠ ਕੁ ਪੈਸੇ। ਕੰਡੀਸ਼ਨ ਦਾ ਸਾਰਾ ਓਰੀਜਨਲ ਹੈਗਾ, ਓਕੇ ਰਿਪੋਰਟ ਚ ਹੈਗਾ। ਜੇ ਬੈਕ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਅੱਸੀ ਕੁ ਪੈਸੇ ਨੇਗੇ ਤੇ ਮਗਰਾਟ ਵਗੈਰਾ ਵੀ ਪੂਰੇ ਸਾਫ਼ ਪਏ ਨੇਗੇ ਤੇ ਬੀ ਕੇ ਟੀ ਦੇ ਟਾਇਰ ਨੇ ਬਾਈ ਜੀ ਤੇ ਰਿਮ ਰੁਮ ਵੀ ਪੂਰੇ ਸਾਫ਼ ਪਏ ਨੇਗੇ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਮਾਡਲ ਹੈਗਾ ਪੰਦਰਾਂ ਤੇ ਚਾਰ ਲੱਖ ਤਰੇਹਠ ਹਜ਼ਾਰ ਰੁਪਏ ਰੇਟ ਹੈਗਾ ਤੇ ਬਠਿੰਡੇ ਦਾ ਨੰਬਰ ਹੈਗਾ ਬਾਈ ਜੀ ਪੀ ਬੀ ਤਿੰਨ। ਟਰੈਕਟਰ ਦੀ ਕੰਡੀਸ਼ਨ ਦੀ ਓਕੇ ਰਿਪੋਰਟ 'ਚ ਪਈ ਆ ਤੇ ਚੈੱਕ ਕਰ ਲਓ ਬਾਈ ਜੀ।
ਤੇ ਅੱਗੇ ਅੱਗੇ ਬਾਈ ਜੀ ਜੌਂਡੀਅਰ ਬਵੰਜਾ ਜ਼ੀਰੋ ਚਾਰ, ਦੋ ਹਜ਼ਾਰ ਦਸ ਮਾਡਲ ਹੈਗਾ। ਤੇ ਬੈਕ ਟਾਇਰਾਂ ਦੀ ਗੱਲ ਕਰੀਏ ਵੀ ਬੈਕ ਟਾਇਰ ਹੈਗੇ ਨੇ ਵੀ ਜੀ ਸੱਤਰ ਪੈਂਹਠ ਸੱਤਰ ਪੈਸੇ ਤੇ ਵੇਟ ਵਗੈਰਾ ਲੱਗੇ ਹੋਏ ਨੇਗੇ ਤੇ ਚੌਦਾਂ ਦੇ ਟਾਇਰਾਂ 'ਚ ਹੈਗਾ। ਕੰਡੀਸ਼ਨ ਦਾ ਪੂਰਾ ਸਾਫ ਪਿਆ, ਓਕੇ ਰਿਪੋਰਟ 'ਚ ਪਿਆ। ਤੇ ਫਰੰਟ ਟਾਇਰ ਵੀ ਹੈਗਾ ਬਈ ਪੈਂਹਠ ਸੱਤਰ ਪੈਸੇ। ਦਸ ਮਾਡਲ ਆ, ਚਾਰ ਲੱਖ ਤੇਤੀ ਹਜ਼ਾਰ ਰੁਪਏ ਰੇਟ ਆ, ਡਬਲ ਪੀਟੀਓ ਦਾ, ਪੀਵੀ ਸੱਤ ਨੰਬਰ ਆ ਬਾਈ ਜੀ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਲਓ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ Swaraj ਸੱਤ ਸੌ ਚੁਤਾਲੀ F E four star reverse P T O ਤੇ ਹਰਿਆਣਾ ਨੰਬਰ 'ਚ। ਬਾਕੀ ਤੁਸੀਂ ਜੱਜ ਕਰ ਸਕਦੇ ਹੋ ਬਾਈ ਜੀ, ਟਰੈਕਟਰ ਤਕਰੀਬਨ ਇੱਦਾਂ ਲੱਗ ਰਿਹਾ ਜਿਵੇਂ ਬਾਈ ਤੇਈ ਮਾਡਲ ਹੋਵੇ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਚੌਦਾਂ ਮਾਡਲ ਹੈਗਾ। ਸਪੀਕਰ ਵਗੈਰਾ ਪੂਰੇ ਟੌਪ ਵਾਲੇ ਲੱਗੇ ਹੋਏ ਨੇਗੇ ਤੇ ਬਾਕੀ ਹੁੱਡ ਵਗੈਰਾ ਵੀ ਵਧੀਆ ਲੱਗੀ ਹੋਈ ਆ ਤੇ ਮਗਰਾਟਾ ਤੇ ਟੇਪ ਸੌਂਗ ਨੂੰ ਤੇ ਸਮਾਈ 'ਚ ਟਰੈਕਟਰ ਚੱਲਿਆ ਹੋਇਆ ਬਾਈ ਜੀ। ਜੇ ਬੈਕ ਟਾਇਰ ਦੀ ਗੱਲ ਕਰੀਏ, ਬੈਕ ਟਾਇਰ ਬਾਈ ਜੀ ਜਮਾ ਨਵੇਂ ਪਏ ਨੇਗੇ ਤੇ ਪਲੱਸ ਦਾ ਮਾਰਕਾ ਵੀ ਹਜੇ ਤੱਕ ਪਿਆ ਹੈਗਾ ਤੇ ਫਰੰਟ ਟਾਇਰ ਤੇ ਐਮ ਆਰ ਐਫ ਦਾ ਹੈਗਾ ਤੇ ਓਕੇ ਰਿਪੋਰਟ ਚ ਹੈਗਾ ਤੇ ਚਾਰ ਲੱਖ ਤਿਰਾਸੀ ਹਜ਼ਾਰ ਰੁਪਇਆ ਰੇਟ ਹੈਗਾ। ਕਿਰਲੋਸਕਰ ਦੇ ਇੰਜਨ ਵਾਲਾ ਹੈਗਾ, ਫੋਰ ਸਟਾਰ ਆ ਬਾਈ ਜੀ। ਪੂਰਾ ਚੌਂਕ ਦਾ ਟਰੈਕਟਰ ਹੈਗਾ ਜੀ। ਜਿਹੜੇ ਹਿਸਾਬ ਨਾਲ ਚੌਦਾਂ ਮਾਡਲ ਆ ਬਾਈ ਜੀ, ਮਾਡਲ ਦੇ ਹਿਸਾਬ ਨਾਲ ਲੱਗ ਰਿਹਾ ਜਿਵੇਂ। ਤੇ ਫਸਟ ਪਾਰਟੀ ਦਾ ਬਾਈ ਜੀ, ਫਸਟ ਪਾਰਟੀ ਦਾ। ਨਾਲ ਦੇ ਟਾਇਰ ਤਾਂ ਨਹੀਂ ਹੈਗੇ ਬਾਈ? ਟਾਇਰ ਨਾਲ ਦੇ ਤਾਂ ਨਹੀਂ? ਨਾਲ ਦੇ ਨਹੀਂ ਹੈਗੇ ਬਾਈ ਜੀ ਟਾਇਰ। ਠੀਕ ਹੈ, ਸੌ ਗੁਣਾ ਪਵਾਏ ਹੋਏ ਹੈਗੇ ਤੇ ਚਾਲ ਚਲਾਓ ਦਾ ਪੂਰਾ ਓਕੇ ਹੈਗਾ। ਇਕਤਾਲੀ ਸੌ ਇਕਤਾਲੀ ਸੌ ਘੰਟਾ ਚੱਲਿਆ ਹੋਇਆ ਬਾਈ ਜੀ। ਬਾਕੀ ਜਿਵੇਂ ਤੁਹਾਨੂੰ ਕਿਹਾ ਸੀਗਾ, ਘਰੋਂ ਟਰੈਕਟਰ ਹੈਗਾ, ਪੂਰਾ ਕੰਡੀਸ਼ਨ ਦਾ ਕੋਕਾ ਪੀਸ ਹੈਗਾ, ਓਕੇ ਰਿਪੋਰਟ ਚ ਹੈਗਾ। ਤੇ ਅਗਲਾ ਹੈਗਾ ਬਾਈ ਜੀ ਛੱਤੀ ਤੀਹ ਸਪੈਸ਼ਲ ਐਡੀਸ਼ਨ ਵਾਲਾ, ਜੂਜੀ ਗੇਅਰ ਵਾਲਾ, ਪਲੱਸ ਵਾਲਾ। ਤੇ ਬੈਕ ਟਾਇਰ ਹੈਗੇ ਬਾਈ ਜੀ ਅੱਸੀ ਪੈਸੇ, ਫਰੰਟ ਟਾਇਰ ਵੀ ਅੱਸੀ ਪੈਸੇ ਹੈਗੇ। ਸੋਲਾਂ ਮਾਡਲ ਹੈਗਾ, ਛੇ ਲੱਖ ਤਰੇਹਠ ਹਜ਼ਾਰ ਰੁਪਏ ਰੇਟ ਹੈਗਾ। ਬਾਕੀ ਸਪੀਕਰ ਵਗੈਰਾ ਲੱਗੇ ਹੋਏ ਨੇਗੇ, ਹੁੱਡ ਵਗੈਰਾ ਵੀ ਵਧੀਆ ਲੱਗੀ ਹੋਈ ਹੈ। ਓਕੇ ਰਿਪੋਰਟ ਹੈਗੀ, ਫੁੱਲ ਟੌਪ ਮਾਡਲ ਹੈ ਇਹ ਵੀ ਬਾਈ ਜੀ, ਪਲੱਸ ਵਾਲਾ, ਸਾਈਡ ਗੇਟ ਵਾਲਾ ਤੇ ਟਾਇਰ ਹੈਗੇ ਬਾਈ ਜੀ ਅੱਸੀ ਕੁ ਪੈਸੇ। ਕੰਡੀਸ਼ਨ ਦਾ ਪੂਰਾ ਸਾਫ ਪਿਆ ਹੈਗਾ। ਤੇ ਅੱਗੇ ਹੈਗਾ ਬਾਈ ਜੀ ਸਪੈਸ਼ਲ ਐਡੀਸ਼ਨ ਚ ਜੂਜੀ ਗੇਅਰ ਚ ਪਲੱਸ ਵਾਲਾ ਛੱਤੀ ਤੀਹ ਤੇ ਇਹ ਸਤਾਰਾਂ ਮਾਡਲ ਆ ਤੇ ਉਹ ਹੈਗਾ ਜੀ ਬਾਈ ਜੀ ਸੋਲਾਂ ਮਾਡਲ। ਇਹਦਾ ਛੇ ਲੱਖ ਤਿਹੱਤਰ ਹਜ਼ਾਰ ਰੁਪਏ ਰੇਟ ਹੈਗਾ, ਪੀਵੀ ਇਕਾਹਠ ਨੰਬਰ ਹੈਗਾ। ਤੇ ਫਰੰਟ ਟਾਇਰ ਬਾਈ ਜੀ ਹੈਗੇ ਨੇਗੇ ਪਚੱਤਰ ਕੁ ਪੈਸੇ, ਬੈਕ ਟਾਇਰ ਵੀ ਗਏ ਵੀ ਪਚੱਤਰ ਅੱਸੀ ਪੈਸੇ ਤੇ ਕੰਡੀਸ਼ਨ ਓਕੇ ਬਾਈ ਜੀ, ਸਾਫ ਪਿਆ ਹੈਗਾ। ਤੇ ਬਾਈ ਜੇ ਕੋਈ ਖਰੀਦਣ ਦਾ ਚਾਹਵਾਨ ਆ, ਸਕਰੀਨ ਉੱਪਰ ਨੰਬਰ ਹੈਗਾ ਬਾਈਆਂ ਦਾ, ਕੰਟੈਕਟ ਕਰ ਸਕਦੇ ਹੋਗੇ। ਠੀਕ ਹੈ ਬਾਈ ਜੀ। ਤੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।